Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਸਰਦੀਆਂ ਵਿੱਚ ਖਾਧੀ ਜਾਣ ਵਾਲੀ ਜਿਹੜੀ ਹੁੰਦੀ ਆ ਫੈਣੀਆਂ, ਇਹਨਾਂ ਨੂੰ ਆਪਾਂ ਬਣਾਵਾਂਗੇ। ਤੇ ਜਦੋਂ ਆਪਾਂ ਲਿਆਈ ਦੀਆਂ ਨੇ ਸਰਦੀਆਂ ਵਿੱਚ ਫੈਣੀਆਂ, ਤੇ ਕਈ ਵਾਰੀ ਬਚ ਜਾਂਦੀਆਂ ਨੇ ਤੇ ਨਹੀਂ ਦਿਲ ਕਰਦਾ ਖਾਣ ਨੂੰ, ਤੇ ਉਹਨਾਂ ਬਚੀਆਂ ਹੋਈਆਂ ਫੈਣੀਆਂ ਨੂੰ ਆਪਾਂ ਮੁੜ ਕਿਸ ਤਰ੍ਹਾਂ ਬਣਾ ਕੇ ਖਾ ਸਕਦੇ ਹਾਂ ਇੱਕ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ ਨੂੰ ਬਣਾਉਣਾ। ਤੇ ਰੈਸਪੀ ਨੂੰ ਬਣਾਉਣ ਵਾਸਤੇ ਮੈਂ ਜੋ ਜੋ ਸਮਾਨ ਲਿਆ ਉਹ ਤੁਹਾਨੂੰ ਮੈਂ ਇੱਕ ਵਾਰੀ ਦੱਸ ਦਿੰਦੀ ਹਾਂ। ਫੈਣੀਆਂ ਨੂੰ ਬਣਾਉਣ ਵਾਸਤੇ ਇੱਥੇ ਮੈਂ ਸਭ ਤੋਂ ਪਹਿਲਾਂ ਲਈਆਂ ਨੇ 4-5 ਲਈਆਂ ਨੇ ਕੱਟ ਕੇ ਹਰੀਆਂ ਮਿਰਚਾਂ, ਤੇ ਨਾਲ ਹੀ ਇੱਥੇ 2 ਤੋਂ 3 ਮੀਡੀਅਮ ਸਾਈਜ਼ ਦੇ ਟਮਾਟਰ ਲਏ ਨੇ ਕੱਟ ਕੇ, ਤੇ ਇੱਕ ਲਿਆ ਪਿਆਜ਼ ਕੱਟ ਕੇ, ਤੇ ਥੋੜੀ ਜਿਹੀ ਲਈ ਆਪਾਂ ਬੰਦ ਗੋਭੀ, ਤੇ ਨਾਲ ਹੀ ਆਪਾਂ 2-3 ਲਏ ਨੇ ਉਬਲੇ ਹੋਏ ਆਲੂ, ਇਹਨਾਂ ਨੂੰ ਬਰੀਕ ਪੀਸਾਂ ਵਿੱਚ ਕੱਟ ਕੇ ਤਿਆਰ ਕਰ ਲਿਆ। ਸਬਜ਼ੀਆਂ ਇੱਥੇ ਤੁਸੀਂ ਚਾਹੋ ਕੋਈ ਵੀ ਆਪਣੀ ਪਸੰਦ ਦੀਆਂ ਪਾ ਸਕਦੇ ਹੋ, ਮੈਂ ਇੱਥੇ 2-3 ਹੀ ਸਬਜ਼ੀਆਂ ਪਾਈਆਂ ਨੇ ਜੋ ਵੀ ਘਰ ਵਿੱਚ ਸੀਗੀਆਂ। ਤੇ ਹੁਣ ਆਪਾਂ ਇਹਨਾਂ ਨੂੰ ਰੈਸਪੀ ਨੂੰ, ਫੈਣੀਆਂ ਦੀ ਰੈਸਪੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਇੱਧਰ ਕੜਾਈ ਵੀ ਆਪਣੀ ਗਰਮ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਫੈਣੀਆਂ। ਫੈਣੀਆਂ ਨੂੰ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਤੁਸੀਂ ਸੋਚਦੇ ਹੋਵੋਗੇ ਕਿ ਤੇਲ ਘਿਓ ਕੁਛ ਵੀ ਨਹੀਂ ਪਾਇਆ, ਆਪਾਂ ਇਹਦੇ ਵਿੱਚ ਤੇਲ ਘਿਓ ਜਾਂ ਕੁਛ ਵੀ ਨਹੀਂ ਪਾਉਣਾ, ਕਿਉਂਕਿ ਫੈਣੀਆਂ ਦੇ ਵਿੱਚ ਪਹਿਲਾਂ ਹੀ ਤੇਲ ਬਹੁਤ ਹੁੰਦਾ, ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਭੁੰਨਾਂਗੇ। ਭੁੰਨਣ ਦੇ ਨਾਲ ਇਹ ਕਿ ਥੋੜ੍ਹੀ ਬਹੁਤੀ ਜਿਹੜੀ ਇਹਦਾ ਸਿੱਲ ਹੁੰਦੀ ਆ ਉਹ ਨਿਕਲ ਜਾਂਦੀ ਆ ਤੇ ਕਰਾਰੀਆਂ ਬਣ ਜਾਂਦੀਆਂ ਨੇ। ਫੈਣੀਆਂ ਜਿਹੜੀਆਂ ਹੁਣ ਭੁੱਜਣੀਆਂ ਸਟਾਰਟ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਹੋ, ਤੇ ਇਹਨਾਂ ਦਾ ਕਲਰ ਵੀ ਜਿਹੜਾ ਥੋੜ੍ਹਾ ਜਿਹਾ ਚੇਂਜ ਹੋ ਗਿਆ। ਤੇ 2 ਮਿੰਟ ਆਪਾਂ ਫੈਣੀਆਂ ਨੂੰ ਬਿਲਕੁਲ ਘੱਟ ਸੇਕ ਦਿੱਤੇ ਹੋਰ ਇਹਨਾਂ ਨੂੰ ਭੁੰਨ ਲਾਂਗੇ। ਤੇ ਛੱਡਣਾ ਸ਼ੁਰੂ ਕਰ ਦਿੱਤਾ ਘਿਓ। ਤੁਸੀਂ ਦੇਖ ਸਕਦੇ ਹੋ ਕਿ ਫੈਣੀਆਂ ਆਪਣੀਆਂ ਇੱਥੇ ਚੰਗੀ ਤਰੀਕੇ ਨਾਲ ਭੁੱਜ ਚੁੱਕੀਆਂ, ਪੂਰੀਆਂ ਕਰਾਰੀਆਂ ਹੋ ਗਈਆਂ ਨੇ ਫੈਣੀਆਂ। ਤੇ ਹੁਣ ਆਪਾਂ ਇੱਥੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਪਿਆਜ਼। ਪਿਆਜ਼ਾਂ ਨੂੰ ਆਪਾਂ ਫੈਣੀਆਂ ਦੇ ਵਿੱਚ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਇੱਥੇ ਆਪਾਂ ਸਬਜ਼ੀਆਂ ਨੂੰ ਬਹੁਤ ਕੋਈ ਸੇਕ ਨਹੀਂ ਜ਼ਿਆਦਾ ਲਵਾਉਣਾ, ਬਿਲਕੁਲ ਘੱਟ ਸੇਕ ਤੇ 2 ਤੋਂ 3 ਮਿੰਟ ਵਾਸਤੇ ਆਪਾਂ ਕਰਾਂਗੇ, ਕਿਉਂਕਿ ਜਿਹੜਾ ਸਬਜ਼ੀਆਂ ਦਾ ਕਰੰਚੀਪਣ ਉਹ ਸਾਨੂੰ ਚਾਹੀਦਾ, ਕਿਉਂਕਿ ਖਾਣ ਵਿੱਚ ਜਿਹੜਾ ਸਬਜ਼ੀਆਂ ਦਾ ਕਰੰਚੀਪਣ ਉਹ ਬਹੁਤ ਵਧੀਆ ਲੱਗਦਾ। ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਆਪਾਂ ਪੱਤਾ ਗੋਭੀ ਜਿਹੜੀ ਆਪਾਂ ਕੱਟ ਕੇ ਲਈ ਸੀ। ਇਹਨਾਂ ਨੂੰ ਕਰ ਦਾਂਗੇ ਮਿਕਸ। ਤੇ ਇੱਥੇ ਪਾ ਲਈਆਂ ਨੇ ਆਪਾਂ ਹਰੀਆਂ ਮਿਰਚਾਂ ਕੱਟ ਕੇ, ਤੁਸੀਂ ਘੱਟ ਵੱਧ ਮਿਰਚ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਨਾਲ ਹੀ ਪਾ ਦਾਂਗੇ ਆਲੂ ਉਬਲੇ ਹੋਏ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਕੱਟੇ ਹੋਏ ਟਮਾਟਰ।
ਜਦੋਂ ਸਬਜ਼ੀਆਂ ਪਾਉਣੀਆਂ ਨੇ ਫੈਨੀਆਂ ਦੇ ਵਿੱਚ ਤੇ ਤੁਸੀਂ ਇੱਥੇ ਸੇਕ ਆ ਜਿਹੜਾ ਬਿਲਕੁਲ ਬੰਦ ਕਰ ਦੇਣਾ, ਮਤਲਬ ਕਿ ਬਿਲਕੁਲ ਘੱਟ ਸੇਕ ਕਰ ਦੇਣਾ। ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਸਵਾਦ ਅਨੁਸਾਰ ਨਮਕ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਮਿਰਚਾਂ ਪਾਈਆਂ ਨੇ ਤੇ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਹੁਣ ਇਹਨਾਂ ਨਮਕ ਅਤੇ ਮਿਰਚਾਂ ਨੂੰ ਦੋਨਾਂ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਹਾਂਜੀ, ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਨਾਲ ਹੀ ਪਾ ਲਿਆ ਨਮਕ ਤੇ ਮਿਰਚਾਂ ਜਿੰਨੀਆਂ ਚਾਹੀਦੀਆਂ ਸੀ।
ਤੇ ਲਓ ਜੀ, ਆਪਣਾ ਫੈਨੀ ਦਾ ਚਾਟ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ। ਬਹੁਤ ਹੀ ਵਧੀਆ ਚਾਟ ਆਪਣਾ ਬਣ ਕੇ ਤਿਆਰ ਹੋਇਆ ਜੀ ਤੇ ਬਹੁਤ ਹੀ ਜ਼ਿਆਦਾ ਕਰਾਰਾ। ਜ਼ਰੂਰ ਤੁਸੀਂ ਇਸ ਰੈਸਪੀ ਨੂੰ ਟਰਾਈ ਕਰਿਓ, ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਇਹ ਰੈਸਪੀ।
ਹਾਂਜੀ, ਫੈਨੀ ਦੇ ਚਾਟ ਨੂੰ ਹੋਰ ਚਟਪਟਾ ਟੇਸਟ ਦੇਣ ਵਾਸਤੇ ਆਪਾਂ ਇੱਥੇ ਪਾਵਾਂਗੇ ਜੀ ਇਮਲੀ ਦਾ ਪਲਪ ਪਾਵਾਂਗੇ। ਆਪਾਂ ਇਹਨੂੰ ਬਣਾ ਕੇ ਰੱਖਿਆ ਸੀ ਪਹਿਲਾਂ ਹੀ ਤੇ ਹੁਣ ਇਹਨੂੰ ਪਾਵਾਂਗੇ ਜੀ ਆਪਣੇ ਸਵਾਦ ਅਨੁਸਾਰ। ਤੁਹਾਨੂੰ ਜਿੰਨਾ ਕੁ ਖੱਟਾ ਚਾਹੀਦਾ ਤੁਸੀਂ ਉਸੇ ਹਿਸਾਬ ਨਾਲ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਪਾਵਾਂਗੇ ਜੀ ਆਪਾਂ ਮਿੱਠੀ ਚਟਨੀ। ਮਿੱਠੀ ਚਟਨੀ ਵੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ, ਤੁਹਾਨੂੰ ਜਿੰਨੀ ਕੁ ਚਾਹੀਦੀ ਹੈ। ਹਾਂਜੀ, ਜੇ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਕਰਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।